ਮੋਹ ਪਿਆਰ ਦੀਆਂ ਪੈਂਦੀਆਂ ਕਣੀਆਂ ਰਹਿਣ, ਮੋਹ ਪਿਆਰ ਦੀਆਂ ਪੈਂਦੀਆਂ ਕਣੀਆਂ ਰਹਿਣ, ਰੂਹਾਂ ਦੀਆਂ ਰੂਹਾਂ ਤੇ ਰਹਿਮਤਾਂ ਬਣੀਆਂ ਰਹਿਣ। ਰੂਹਾਨੀ ਰੰਗ ਚ ਰੰਗੀਆਂ ਰੂਹਾਂ ਨੂੰ Jaswinder Chahal ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੰਬੀਹਾ ਕੁਦਰਤ ਦਾ ਇੱਕ ਅਨਮੋਲ ਪੰਛੀ, ਜਿਹੜਾ ਸਵੇਮਾਨ ਤੇ ਸਵੇ ਬਲਿਦਾਨ ਦਾ ਪ੍ਰਤੀਕ ਆ। ਅਸੀਂ ਇਸ ਨੂੰ ਕਿਹੜੇ ਅਰਥਾਂ 'ਚ ਗ੍ਰਹਿਣ ਕਰ ਰਹੇ ਹਾਂ? ਪ੍ਰਿਥਵੀ ਉੱਪਰ ਅਥਾਹ ਜਲ ਹੋਣ ਦੇ ਬਾਵਜੂਦ ਵੀ ਉਹ ਸਵਾਤੀ ਬੂੰਦ ਲਈ ਤਰਸਦਾ ਹੈ। ਗੁਰਬਾਣੀ ਵਿੱਚ ਉਸ ਦਾ ਜ਼ਿਕਰ ਪਰਮ ਸ਼ਕਤੀ ਵਿੱਚ ਅਭੇਦ ਇੱਕਮਿਕ ਹੋ ਜਾਣ ਵਜੋਂ ਆਉਂਦਾ ਹੈ। ਇਤਿਹਾਸ, ਮਿਥਿਹਾਸ, ਸਾਹਿਤ ਅੰਦਰੋਂ ਇਸ ਬੰਬੀਹੇ ਨੂੰ ਕੱਢ ਕੇ ਅਜੋਕੇ ਸਮੇਂ ਅੰਦਰ ਆਪਣੇ ਆਪ ਨੂੰ ਇਨਸਾਨ ਕਹਿਣ ਵਾਲਿਆਂ ਨੇ ਜਿਸ ਪ੍ਰਕਾਰ ਬੰਬੀਹੇ ਨੂੰ ਪਰਿਭਾਸ਼ਿਤ ਕੀਤਾ ਹੈ, ਉਹ ਬਹੁਤ ਚਿੰਤਾਜਨਕ ਹੈ। ਬਦਲਾਅ ਕੁਦਰਤ ਦਾ ਅਟਲ ਨਿਜ਼ਮ ਹੈ, ਪਰ ਬੰਬੀਹੇ ਵਿਚਲਾ ਇਹ ਬਦਲਾਅ ਬਹੁਤ ਖਤਰਨਾਕ ਹੈ। ਸਾਡੇ ਮਾਲਕ ਦਾ ਬੰਬੀਹਾ ਤਾਂ ਆਪਣੀ ਜਾਨ ਦੀ ਕੁਰਬਾਨੀ ਦੇਣ ਲਈ ਤਤਪਰ ਹੈ, ਪਰ ਇਹਨਾਂ ਦਾ ਬੰਬੀਹਾ ਆਮ ਲੋਕਾਂ ਨੂੰ ਡਰਾਉਣ ਵਾਲਾ, ਹੱਡ ਪੋਲੇ ਕਰਨ ਵਾਲਾ, ਤੂਤ ਦੇ ਓਹਲੇ ਕਤਲ ਕਰਨ ਵਾਲਾ ਹੈ। ਜੱਟਾਂ ਤੇ ਜਵਾਨੀ ਤਾਂ ਪਹਿਲਾਂ ਵੀ ਚੜ੍ਹਦੀ ਸੀ, ਦੇਸ਼ ਦੀ ਖਾਤਰ ਜਾਨ ਦੇਣ ਵਾਲੀ ਜਵਾਨੀ, ਨਿਆਸਰਿਆਂ ਨੂੰ ਆਸਰਾ ਦੇਣ ਵਾਲੀ ਜਵਾਨੀ, ਆਪਣਾ ਸਾਰਾ ਸਰਬੰਸ ਕੌਮ ਤੋਂ ਕੁਰਬਾਨ ਕਰਨ ਵਾਲੀ ਜਵਾਨੀ। ਪਰ ਕੀ ਹੁਣ ਦੁਨੀਆ ਨੂੰ ਡਰਾਉਣਾ ਤੇ ਮੁੱਛਾਂ ਦਾ ਤਾਅ ਦਿਖਾਉਣਾ ਹੀ ਜਵਾਨੀ ਹੈ? ਫੈਸਲਾ ਤੁਸੀਂ ਕਰਨਾ ਹੈ ਕਿ ਤੁਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿਸ ਬੰਬੀਹੇ ਨਾਲ ਜੋੜਨਾ ਚਾਹੁੰਦੇ ਹੋ। ਮੈਂ ਬੰਬੀਹਾ ਬੋਲਦਾ, Jaswinder Chahal ਦੀ ਕਲਮ ਦੀ ਜ਼ੁਬਾਨੀ। ਬਿਨਾਂ ਸੋਚੇ ਸਮਝੇ ਕਦੇ ਵੀ ਹਾਂ 'ਚ ਹਾਂ ਨਹੀਂ ਮਿਲਾਈ ਦੀ, ਬਿਨਾਂ ਸੋਚੇ ਸਮਝੇ ਕਦੇ ਵੀ ਹਾਂ 'ਚ ਹਾਂ ਨਹੀਂ ਮਿਲਾਈ ਦੀ, ਭੈਣ ਭਰਾਵਾਂ ਨੂੰ ਕੁਰਾਹੇ ਪਾ ਕੇ ਕਦੇ ਰੋਟੀ ਨਹੀਂਓ ਖਾਈ ਦੀ। ਪਿਸਤੌਲ ਬੰਦੂਕਾਂ ਚਲਾ ਕੇ ਜਿਹੜਾ ਲਹੂ ਤੁਸੀਂ ਡੋਲਿਆ, ਮੈਂ ਬੰਬੀਹਾ ਬੋਲਦਾ ਜ਼ਰੂਰ ਪਰ ਕਦੇ ਏਦਾਂ ਨਹੀਂਓ ਬੋਲਿਆ। ਮੈਂ ਬੰਬੀਹਾ ਬੋਲਦਾ ਜ਼ਰੂਰ ਪਰ ਕਦੇ ਏਦਾਂ ਨਹੀਂਓ ਬੋਲਿਆ। ਯਾਦ ਰੱਖਿਆ ਨਹੀਂ ਜਾਣਾ ਕਿ ਕਿੰਨੇ ਕੁ ਪੈਸੇ ਕਮਾਏ ਨੇ, ਯਾਦ ਰੱਖਿਆ ਨਹੀਂ ਜਾਣਾ ਕਿ ਕਿੰਨੇ ਕੁ ਪੈਸੇ ਕਮਾਏ ਨੇ, ਯਾਦ ਰੱਖਿਆ ਜਾਊਗਾ ਕਲਮ ਨੇ ਰਾਹ ਕਿਹੜੇ ਪਾਏ ਨੇ। ਮਾਂ ਨੂੰ ਪੁੱਛ ਲਿਓ ਜਾ ਕੇ ਜਿਹਦਾ ਪੁੱਤ ਤੁਸੀਂ ਖੋਹ ਲਿਆ। ਮੈਂ ਬੰਬੀਹਾ ਬੋਲਦਾ ਜ਼ਰੂਰ ਪਰ ਕਦੇ ਏਦਾਂ ਨਹੀਂਓ ਬੋਲਿਆ। ਮੈਂ ਬੰਬੀਹਾ ਬੋਲਦਾ ਜ਼ਰੂਰ ਪਰ ਕਦੇ ਏਦਾਂ ਨਹੀਂਓ ਬੋਲਿਆ। ਅੰਬਰੀਂ ਚੜ੍ਹਨ ਲਈ ਤੁਸੀਂ ਜਿਹੜੀ ਪੌੜੀ ਲਾ ਛੱਡੀ ਹੈ, ਅੰਬਰੀਂ ਚੜ੍ਹਨ ਲਈ ਤੁਸੀਂ ਜਿਹੜੀ ਪੌੜੀ ਲਾ ਛੱਡੀ ਹੈ, ਥੱਲੇ ਨਿਗਾਹ ਮਾਰ ਦੇਖਿਓ ਵਿਰਸੇ ਦੀ ਹਿੱਕ 'ਚ ਗੱਡੀ ਹੈ। ਤਬਾਹੀ ਦਾ ਸਿਰਨਾਮਾ ਓਏ ਜਿਹੜਾ ਰਾਹ ਤੁਸੀਂ ਟੋਲਿਆ। ਮੈਂ ਬੰਬੀਹਾ ਬੋਲਦਾ ਜ਼ਰੂਰ ਪਰ ਕਦੇ ਏਦਾਂ ਨਹੀਂਓ ਬੋਲਿਆ। ਮੈਂ ਬੰਬੀਹਾ ਬੋਲਦਾ ਜ਼ਰੂਰ ਪਰ ਕਦੇ ਏਦਾਂ ਨਹੀਂਓ ਬੋਲਿਆ। ਮੋਹਰੀ ਹੋਵੋਗੇ ਤੁਸੀਂ ਲਾਈਕ ਤੇ ਵਿਊ ਵਧਾਉਣ ਦੇ ਵਿੱਚ, ਮੋਹਰੀ ਹੋਵੋਗੇ ਤੁਸੀਂ ਲਾਈਕ ਤੇ ਵਿਊ ਵਧਾਉਣ ਦੇ ਵਿੱਚ, ਪਰ ਬਹੁਤ ਫਰਕ ਹੁੰਦਾ ਸੋਹਣਿਓ ਸ਼ੋਹਰਤ ਤੇ ਨਾਮ ਕਮਾਉਣ ਦੇ ਵਿੱਚ। ਚਹਿਲ ਨੇ ਕਲਮ ਨੂੰ ਕਦੇ ਵੀ ਚਹਿਲ ਨੇ ਕਲਮ ਨੂੰ ਕਦੇ ਵੀ ਸ਼ੌਹਰਤ ਦੇ ਪੱਲੜੇ 'ਚ ਨਹੀਂ ਤੋਲਿਆ। ਮੈਂ ਬੰਬੀਹਾ ਬੋਲਦਾ ਜ਼ਰੂਰ, ਪਰ ਕਦੇ ਇੱਦਾਂ ਨਹੀਂਓ ਬੋਲਿਆ। ਮੈਂ ਬੰਬੀਹਾ ਬੋਲਦਾ ਜ਼ਰੂਰ, ਪਰ ਕਦੇ ਇੱਦਾਂ ਨਹੀਂਓ ਬੋਲਿਆ, ਪਰ ਕਦੇ ਇੱਦਾਂ।